ਕੀ ਨਾਮ ਹੈ ਜੀ?
ਸੰਸਥਾ ਨਾਲ ਰਿਲੇਟਡ?
ਮੈਂ ਪ੍ਰਵੀਨ ਮਦਾਨ ਜੀ, ਵਾਈਸ ਚੇਅਰਮੈਨ, ਗਊ ਸੁਰੱਖਿਆ ਸੇਵਾ ਦਲ ਪੰਜਾਬ।
ਕੀ ਮਾਮਲਾ ਕੀ ਹੋਇਆ ਜੀ ਅੱਜ?
ਇਹ ਮਾਮਲਾ ਇਸ ਤਰ੍ਹਾਂ ਹੈ ਜੀ, ਕੱਲ ਸਾਨੂੰ ਪਿੰਡ ਦੇ ਵਿੱਚੋਂ ਹੀ ਇੱਕ ਸੂਚਨਾ ਮਿਲੀ ਸੀਗੀ ਕਿ ਵਿਰਕ ਖੇੜਾ ਦੇ ਸਾਹਮਣੇ ਜਿਹੜਾ ਵਾਟਰ ਬਾਕਸ ਹੈ, ਵਾਟਰ ਬਾਕਸ ਦੇ ਸਾਹਮਣੇ ਜੰਗਲ ਪਿਆ ਹੈ। ਜੰਗਲ ਦੇ ਵਿੱਚ ਕੁਝ ਨੀਲ ਗਾਵਾਂ ਪਈਆਂ ਨੇ, ਇੱਕ ਦੋ ਗਾਵਾਂ, ਜੋ ਕਿ ਇਹ ਲੱਗ ਰਿਹਾ ਵੀ ਕਿਸੇ ਨੇ ਉਹਨਾਂ ਦਾ ਮਾਰ ਕੇ ਉਹਨਾਂ ਨੂੰ ਤੇ ਉੱਥੇ ਸੁੱਟਿਆ ਹੋਇਆ ਹੈ। ਅਸੀਂ ਜਦੋਂ ਇਹ ਸਾਰੀ ਉਹਨਾਂ ਦੀ ਸੂਚਨਾ ਸੁਣ ਕੇ ਇੱਥੇ ਤਕਰੀਬਨ 8:30, 8:45 ਵਜੇ ਅਸੀਂ ਪਹੁੰਚੇ ਆ। ਸਾਰਾ ਜੰਗਲ ਅਸੀਂ ਦੇਖਿਆ ਤੇ ਘੱਟੋ ਘੱਟ 25-30 ਕਿੱਲੇ ਹੈਗੇ ਆ ਜਿਹੜਾ ਅਸੀਂ ਸਾਰੀ ਛਾਣਬੀਨ ਕੀਤੀ। ਅਖੀਰ ਆ ਕੇ ਸਾਨੂੰ ਇੱਥੇ ਸਾਹਮਣੇ ਸਾਨੂੰ ਪਤਾ ਲੱਗਿਆ ਵੀ ਇੱਥੇ ਦੋ ਜਿਹੜੀਆਂ ਹੈਗੀਆਂ ਨੀਲ ਗਾਵਾਂ ਪਈਆਂ ਨੇ ਔਰ ਉਹਨਾਂ ਦੇ ਦੋ ਬੱਚੇ ਆ ਪੇਟ ਵਿੱਚ। ਉਸ ਟਾਈਮ ਰਾਤ ਸਾਨੂੰ ਜਦੋਂ ਪਤਾ ਲੱਗਿਆ ਵੀ ਦੋ ਬੱਚੇ ਵੀ ਪਏ ਨੇ, ਉਸੇ ਟਾਈਮ ਅਸੀਂ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ। ਡਿਪਟੀ ਸਾਹਿਬ ਵੀ ਇੱਥੇ ਪਹੁੰਚੇ, ਐਸਐਚਓ ਸਾਹਿਬ ਪਹੁੰਚੇ ਔਰ ਉਹਨਾਂ ਨੇ ਸਾਨੂੰ ਉਸ ਟਾਈਮ ਵੀ ਵਿਸ਼ਵਾਸ ਦਿਵਾਇਆ ਸੀ ਵੀ ਜਿਹੜੀ ਇਹ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ, ਜਿਹੜੇ ਦੋਸ਼ੀ ਨੇ ਉਹ ਫੜੇ ਜਾਣਗੇ, ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਅਸੀਂ ਕੀਤੀ ਜਾਊਗੀ। ਉਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਅੱਜ ਸਵੇਰੇ ਅਸੀਂ ਫਿਰ ਇੱਥੇ ਜਦੋਂ ਅਸੀਂ ਪਹੁੰਚੇ ਤਾਂ ਵਣ ਵਿਭਾਗ ਦੀ ਟੀਮ ਇੱਥੇ ਆਈ ਹੋਈ ਸੀ, ਕਿਉਂਕਿ ਸਾਡੇ ਪੰਜਾਬ ਦੇ ਜਿਹੜੇ ਜੀਵ ਜੰਤੂ ਦੇ ਪ੍ਰਧਾਨ ਨੇ ਆਰਡੀ ਬਿਸ਼ਨੋਈ ਜੀ, ਅਬੋਹਰ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨਾਲ ਕੰਟੈਕਟ ਕੀਤਾ। ਉਹਨਾਂ ਨੇ ਵਣ ਵਿਭਾਗ ਨਾਲ ਕੰਟੈਕਟ ਕਰਕੇ ਇੱਥੇ ਸਾਰੀ ਟੀਮ ਭੇਜੀ। ਉਹ ਟੀਮ ਨੇ ਆ ਕੇ ਇੱਥੇ ਜਦੋਂ ਹੁਣ ਪੋਸਟਮਾਰਟਮ ਵਗੈਰਾ ਕੀਤਾ, ਉਸ ਪੋਸਟਮਾਰਟਮ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇਹਦੇ ਫਾਇਰ ਮਾਰਿਆ ਗਿਆ ਹੈ। ਫਾਇਰ ਮਾਰ ਕੇ ਇਹਨੂੰ ਮਾਰਿਆ ਗਿਆ ਤੇ ਉਸ ਪੋਸਟਮਾਰਟਮ ਦੇ ਮੁਤਾਬਕ ਹੀ ਦੋ ਦੇ ਬਜਾਏ ਚਾਰ ਬੱਚੇ ਅੰਦਰੋਂ ਨਿਕਲੇ ਨੇ। ਕਹਿਣ ਦਾ ਮਤਲਬ ਕਿ ਇਹ ਹੈ ਵੀ ਬਹੁਤ ਵੱਡਾ ਇਹ ਪਾਪ ਕੀਤਾ ਗਿਆ ਹੈ। ਪਿੰਡ ਦੇ ਬੰਦੇ ਦੀ ਸੂਚਨਾ ਦੇ ਮੁਤਾਬਕ ਹੀ ਸਾਨੂੰ ਇਹ ਸਪਸ਼ਟ ਕੀਤਾ ਗਿਆ ਸੀ ਵੀ ਇੱਥੇ ਦੇ ਇੱਕ ਵਾਟਰ ਬਾਕਸ ਦੇ ਵਿੱਚ ਇੱਕ ਮੁੰਡਾ ਜੋ ਕੰਮ ਕਰਦਾ ਹੈ, ਉਹਨੂੰ ਇਸ ਘਟਨਾ ਦਾ ਸਾਰਾ ਪਤਾ ਹੈ। ਅਸੀਂ ਉਹ ਸਾਰਾ ਜਿਹੜਾ ਮੁੰਡਾ ਸੀ ਉਹ ਐਸਐਚਓ ਸਾਹਿਬ ਨੂੰ ਦੱਸਤਾ। ਹੁਣ ਐਸਐਚਓ ਸਾਹਿਬ ਆਏ ਸੀਗੇ, ਉਹ ਮੁੰਡੇ ਨੂੰ ਨਾਲ ਲੈ ਗਿਆ, ਇਨਕੁਆਇਰੀ ਜਿਹੜੀ ਹੈਗੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਸਾਨੂੰ ਪ੍ਰਸ਼ਾਸਨ ਤੇ ਤੇ ਵਨ ਵਿਭਾਗ ਤੇ ਉਮੀਦ ਹੈ, ਵਿਸ਼ਵਾਸ ਵੀ ਅਸੀਂ ਕਰਦੇ ਹਾਂ ਕਿ ਦੋਸ਼ੀਆਂ ਨੂੰ ਜਲਦ ਸਜ਼ਾ ਦਿੱਤੀ ਜਾਏਗੀ ਔਰ ਬਣਦੀ ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਕੀ ਨਾਮ ਹੈ?
ਕਿਹੜੇ ਡਿਪਾਰਟਮੈਂਟ ਨਾਲ ਸੰਬੰਧਿਤ?
ਸਰ, ਮੇਰਾ ਨਾਮ ਨੇਹਾ ਰਾਣੀ ਹੈ, ਮੈਂ ਵਨ ਵਿਭਾਗ ਨਾਲ ਸੰਬੰਧਿਤ ਹਾਂ।
ਜੀ ਮੈਮ, ਜਿਹੜਾ ਮਾਮਲਾ ਹੋਇਆ, ਕੀ ਪੂਰਾ ਮਾਮਲਾ?
ਸਰ, ਹਾਲੇ ਸਪਸ਼ਟੀਕਰਨ ਨਹੀਂ ਹੋਇਆ। ਸਾਨੂੰ ਰਾਤੀ 12:30 ਖਬਰ ਮਿਲੀ ਹੈ ਕਿ ਇੱਥੇ ਦੋ ਰੋਹ ਮਰੇ ਹੋਏ ਪਾਏ ਗਏ ਹੈ। ਸਵੇਰੇ ਆ ਕੇ ਮੌਕਾ ਦੇਖਿਆ ਤਾਂ ਉੱਥੇ ਦੋ ਰੋਹ ਫੀਮੇਲ ਸੀ, ਜਿਨ੍ਹਾਂ ਦੇ ਦੋ ਬੱਚੇ ਵੀ ਨਾਲ ਮਰੇ ਹੋਏ ਪਾਏ ਗਏ ਹੈ। ਤੇ ਹੁਣ ਪੋਸਟਮਾਰਟਮ ਕਰਦੇ ਹੋਏ ਪਤਾ ਲੱਗਿਆ ਕਿ ਦੋ ਬੱਚੇ ਹੋਰ ਸੀਗੇ, ਮਤਲਬ ਚਾਰ ਬੱਚੇ ਤੇ ਦੋ ਰੋਹ ਮਰੇ ਹੈ।
ਜੀ, ਤੇ ਮੈਮ, ਕੋਈ ਉਹਨਾਂ ਕੋਈ ਜ਼ਖਮ ਵਗੈਰਾ ਵੀ ਲੱਭੇ?
ਨਹੀਂ ਸਰ, ਹਾਲੇ ਤੱਕ ਤਾਂ ਨਹੀਂ। ਸਿਰਫ ਉਹਨਾਂ ਦੇ ਧੜ ਵੱਢਣ ਦੇ ਮਿਲਿਆ ਇੱਕ ਰੋਹ ਨੂੰ, ਉਹਦਾ ਸਿਰ ਵੱਢਿਆ ਗਿਆ, ਕੋਸ਼ਿਸ਼ ਕੀਤੀ ਗਈ ਉਹਦੀ।
ਕਾਰਵਾਈ ਕੀ ਹੈ?
ਸਰ, ਕਾਰਵਾਈ ਕਰ ਰਹੇ ਹਾਂ ਅਸੀਂ ਹਾਲੇ, ਆਪਣੀ ਕਾਰਵਾਈ ਜਾਰੀ ਹੈ।
ਮੈਮ, ਪੁਲਿਸ ਨੂੰ ਤੁਹਾਡੇ ਵੱਲੋਂ ਲਿਖਿਆ ਗਿਆ?
ਹਾਂਜੀ, ਦਫ਼ਤਰ ਜਾ ਕੇ ਲਿਖ ਕੇ ਦਿੰਦੇ ਹਾਂ। ਅਸੀਂ ਸਵੇਰ ਦੇ ਇੱਥੇ ਹੀ ਹਾਂ, ਆਪਦੀ ਪੜਤਾਲ ਤੇ ਹੀ ਹਾਂ।
ਜੀ ਸਰ, ਜਿਹੜੀ ਇੱਕ ਗਊਆਂ ਦੇ ਨਾਲ ਜੋ ਇੱਕ ਮਾਮਲਾ ਸਾਹਮਣੇ ਆਇਆ ਵਿਰਕ ਖੇੜਾ ਪਿੰਡ ਦਾ, ਕੀ ਪੂਰਾ ਮਾਮਲਾ ਕੀ ਹੈ ਸਰ?
ਇਹ ਰਾਤ ਸੂਚਨਾ ਮਿਲੀ ਕਿ ਉੱਥੇ ਜਿਹੜੇ ਕੋਈ ਰੋਜ਼ ਆਪਣਾ ਦੋ ਕੋਈ ਉੱਥੇ ਕੱਟਵੱਢ ਹਾਲਤ 'ਚ ਪਏ ਆ। ਉਹਦੇ ਸਬੰਧ 'ਚ ਜਿਹੜਾ ਮੇਰੇ ਵੱਲੋਂ ਤੇ ਮੁੱਖ ਅਫਸਰ ਥਾਣਾ ਸਦਰ ਮਲੋਟ ਵੱਲੋਂ ਅਸੀਂ ਜਾ ਕੇ ਮੌਕੇ ਦਾ ਮੁਆਇਨਾ ਕੀਤਾ। ਜੋ ਉੱਥੇ ਵਣ ਵਿਭਾਗ ਵਾਲੇ ਵੀ ਆਪਦਾ ਅਸੀਂ ਇਹ 'ਚ ਸ਼ਾਮਲ ਕਰਕੇ ਉਹਨਾਂ ਵੱਲੋਂ ਅਸੀਂ ਸਾਂਝੇ ਤੌਰ ਤੇ ਸਾਡੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਸਰ, ਤੁਸੀਂ ਮੌਕੇ ਤੇ ਗਏ ਸੀ ਤਾਂ ਕੁਝ ਹਾਲਾਤ ਦੇਖੇ?
ਹਾਂਜੀ, ਜਿਹੜੇ ਹਾਲਾਤ ਸੀਗੇ ਅਸੀਂ ਉਹਦਾ ਸਾਰਾ ਜਾਇਜ਼ਾ ਲਿਆ। ਕੁਛ ਇੱਕ ਬੰਦਿਆਂ ਤੇ ਸਾਨੂੰ ਸ਼ੱਕ ਹੈਗਾ, ਉਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਸਰ, ਆਗਾਮੀ ਕਾਰਵਾਈ ਤੁਹਾਡੇ ਵੱਲੋਂ ਤੇ ਵਣ ਵਿਭਾਗ ਵੱਲੋਂ ਜੀ ਸਾਂਝੀ ਰਹਿਣ ਵਾਲੀ?
ਹਾਂਜੀ, ਅਸੀਂ ਸਾਂਝੇ ਤੌਰ ਤੇ ਵੀ ਕਾਰਵਾਈ ਕਰ ਰਹੇ ਹਾਂ।
ਤੇ ਜਾਂਚ ਸਰ, ਤੁਸੀਂ ਕਿਸ ਤਰ੍ਹਾਂ ਜਿਹੜੀ ਜਾਂਚ ਦੇ ਵਿੱਚ ਕੋਈ ਟੀਮ ਗਠਿਤ ਕੀਤੀ ਹੈ?
ਨਹੀਂ, ਆਪਣਾ ਮੁੱਖ ਅਫਸਰ ਥਾਣਾ ਵੱਲੋਂ, ਮੇਰੇ ਵੱਲੋਂ ਖੁਦ ਹੀ ਨਿਗਰਾਨੀ ਕੀਤੀ ਜਾ ਰਹੀ ਹੈ।